ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਇੱਕ ਵਾਰੀ ਫਿਰ ਤੋਂ ਗੁਰਿੰਦਰ ਨਵੀਂ ਕ੍ਰਾਈਮ ਸਟੋਰੀ ਲੈ ਕੇ, ਜੋ ਸੰਬੰਧ ਰੱਖਦੀ ਆ ਜੀ ਪੰਜਾਬ ਦੇ ਨਾਲ। ਅੱਜ ਗੱਲ ਕਰਨੀ ਆ ਜੀ ਜ਼ਿਲ੍ਹਾ ਮੋਗਾ ਦੀ। ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਜੀ ਮਹਿਣਾ, ਉੱਥੇ ਇਹ ਘਟਨਾ ਵਾਪਰੀ ਸੀ 2021 ਦੇ ਵਿੱਚ। ਇੱਕ ਪਰਿਵਾਰ ਰਹਿੰਦਾ ਸੀ ਰਵੀ ਸਿੰਘ ਦਾ। ਰਵੀ ਸਿੰਘ ਦੇ ਮਾਤਾ-ਪਿਤਾ ਨਾਲ ਰਹਿੰਦੇ ਸੀ ਤੇ ਉਹਦੀ ਪਤਨੀ ਰਿੰਪੀ ਕੌਰ। ਇਹ ਚਾਰ ਜਣਿਆਂ ਦਾ ਪਰਿਵਾਰ ਰਹਿੰਦਾ ਸੀ। ਬਹੁਤ ਹੱਸਦਾ ਖੇਡਦਾ ਪਰਿਵਾਰ ਸੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ ਤੇ ਰਵੀ ਸਿੰਘ ਕਾਰਪੋਰੇਸ਼ਨ ਦੇ ਵਿੱਚ ਨੌਕਰੀ ਕਰਦਾ ਸੀ ਤੇ ਬਹੁਤ ਵਧੀਆ ਤਨਖਾਹ ਲੈਂਦਾ ਸੀ। ਸਾਰਾ ਕੁਝ ਬਹੁਤ ਚੰਗਾ ਚੱਲ ਰਿਹਾ ਸੀ। ਰਿੰਪੀ ਕੌਰ ਤੇ ਰਵੀ ਸਿੰਘ ਦੀ ਆਪਸ ਦੇ ਵਿੱਚ ਬਣਦੀ ਵੀ ਬਹੁਤ ਸੀਗੀ, ਕਦੇ ਕਲੇਸ਼ ਨਹੀਂ ਸੀ ਹੋਇਆ। ਪਰ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਦੋਨਾਂ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਹੁਣ ਪਹਿਲਾਂ ਵਾਲਾ ਰਿਸ਼ਤਾ ਇਹਨਾਂ ਦਾ ਨਹੀਂ ਰਿਹਾ ਸੀ। ਕਹਿ ਲਓ ਵੀ ਇਹਨਾਂ ਦੀਆਂ ਘਰ ਜਿਹੜੀਆਂ ਖੁਸ਼ੀਆਂ ਸੀਗੀਆਂ ਪਰਿਵਾਰ ਦੀਆਂ, ਉਹਨਾਂ ਨੂੰ ਨਜ਼ਰ ਲੱਗ ਜਾਂਦੀ ਆ। ਇੱਕ ਦਿਨ ਆਉਂਦਾ ਜੀ 10 ਦਸੰਬਰ 2021 ਦਾ, ਜਦੋਂ ਸ਼ਾਮ ਨੂੰ ਰਵੀ ਸਿੰਘ ਅਕਸਰ ਘਰੇ ਆ ਜਾਂਦਾ ਰੂਟੀਨ ਦੇ ਵਿੱਚ 7-8 ਵਜੇ ਘਰੇ ਆ ਜਾਂਦਾ, ਤਾਂ ਉਹ ਨਹੀਂ ਆਉਂਦਾ, ਰਵੀ ਸਿੰਘ ਨਹੀਂ ਆਉਂਦਾ। ਇੱਕ ਫੋਨ ਘਰੇ ਘਰਦਿਆਂ ਨੂੰ ਆ ਜਾਂਦਾ ਕਿ ਰਵੀ ਸਿੰਘ ਦਾ ਜਿਹੜਾ ਬਿਲਾਸਪੁਰ ਪੈਟਰੋਲ ਪੰਪ ਬੰਦ ਪਿਆ ਵਾ, ਉੱਥੇ ਐਕਸੀਡੈਂਟ ਹੋ ਗਿਆ ਵਾ ਬਹੁਤ ਬੁਰੇ ਤਰੀਕੇ ਦੇ ਨਾਲ। ਪਰਿਵਾਰ ਵਾਲੇ ਬਹੁਤ ਘਬਰਾ ਜਾਂਦੇ ਨੇ, ਮਾਤਾ ਪਿਤਾ ਬਹੁਤ ਘਬਰਾਉਂਦੇ ਨੇ, ਰਿੰਪੀ ਕੌਰ ਬਹੁਤ ਜ਼ਿਆਦਾ ਸ਼ੌਕਡ ਹੋ ਜਾਂਦੀ ਹੈ ਇਹ ਖਬਰ ਸੁਣ ਕੇ ਤੇ ਉੱਥੇ ਪਹੁੰਚਦੇ ਨੇ ਤੇ ਰਿੰਪੀ ਜਿਹੜਾ ਰਵੀ ਸਿੰਘ ਆ, ਉਹਨੂੰ ਸਰਕਾਰੀ ਹਸਪੀਟਲ ਮੋਗਾ ਦੇ ਵਿੱਚ ਲਿਜਾਇਆ ਜਾਂਦਾ ਵਾ ਜੀ। ਕਾਫੀ ਸੀਰੀਅਸ ਹਾਲਤ ਸੀਗੀ ਉਹਦੀ ਤੇ ਜਿਹੜੇ ਸਰਕਾਰੀ ਹਸਪੀਟਲ ਮੋਗੇ ਵਾਲੇ ਆ, ਇਹਨੂੰ ਰੈਫਰ ਕਰ ਦਿੰਦੇ ਨੇ ਜੀ ਲੁਧਿਆਣੇ ਦੇ ਓਸਵਾਲ ਹਸਪੀਟਲ ਵਿਖੇ। ਓਸਵਾਲ ਹਸਪੀਟਲ ਦੇ ਡਾਕਟਰ ਕਾਫੀ ਜ਼ੋਰ ਲਗਾਉਂਦੇ ਨੇ ਕਿ ਰਵੀ ਸਿੰਘ ਦੀ ਹਾਲਤ ਦੇ ਵਿੱਚ ਕੁਝ ਸੁਧਾਰ ਹੋਵੇ, ਪਰ ਡਾਕਟਰਾਂ ਦੀ ਟੀਮ ਅਸਫਲ ਹੋ ਰਹੀ ਸੀ ਕਿਉਂਕਿ ਸੱਟਾਂ ਜਿਹੜੀਆਂ ਬਹੁਤ ਜ਼ਿਆਦਾ ਲੱਗ ਚੁੱਕੀਆਂ ਸੀ ਰਵੀ ਸਿੰਘ ਦੇ। ਰਵੀ ਸਿੰਘ ਦੀ ਜਾਨ ਬਚ ਜਾਂਦੀ ਆ। ਰਵੀ ਸਿੰਘ ਕੋਮਾ ਦੇ ਵਿੱਚ ਚਲਿਆ ਜਾਂਦਾ। ਕੋਮਾ ਦੇ ਵਿੱਚ ਬੰਦੇ ਦੀ ਉਹ ਹਾਲਤ ਹੁੰਦੀ ਆ ਕਿ ਬੰਦਾ ਸਿਰਫ ਜਿਉਂਦਾ ਹੁੰਦਾ, ਸਾਹ ਚੱਲਦੇ ਹੁੰਦੇ ਨੇ, ਹੋਰ ਕੋਈ ਵੀ ਹਰਕਤ ਉਹ ਨਹੀਂ ਕਰ ਪਾ ਰਿਹਾ ਹੁੰਦਾ। ਕਈ ਵਾਰ ਉਹ ਸੁਣ ਪਾ ਰਿਹਾ ਹੁੰਦਾ ਪਰ ਆਪਣਾ ਕੋਈ ਵੀ ਰਿਐਕਸ਼ਨ ਨਹੀਂ ਦੇ ਸਕਦਾ, ਨਾ ਉਹ ਬੋਲ ਸਕਦਾ ਤੇ ਨਾ ਕੋਈ ਭਾਵਨਾ ਨੂੰ ਉਹ ਵਿਅਕਤ ਕਰ ਸਕਦਾ। ਇਹ ਹਾਲਤ ਹੁੰਦੀ ਆ ਕੋਮਾ ਦੇ ਵਿੱਚ ਗਏ ਇਨਸਾਨ ਦੀ। ਸੋ ਰਵੀ ਸਿੰਘ ਦੀ ਉਹ ਹਾਲਤ ਹੋ ਗਈ ਸੀ। ਘਰ ਲਿਆਂਦਾ, ਇੱਕ ਬੈੱਡ ਦੇ ਉੱਤੇ ਰਵੀ ਸਿੰਘ ਪੈ ਗਿਆ ਤੇ ਕੋਈ ਵੀ, ਜਿੱਦਾਂ ਮੈਂ ਦੱਸਿਆ ਕਿ ਹਰਕਤ ਨਹੀਂ ਸੀ ਕਰਦਾ। ਪਰਿਵਾਰ ਵਾਲੇ ਉਹਦੀ ਸੇਵਾ ਕਰਨ ਦੇ ਉੱਤੇ ਲੱਗ ਜਾਂਦੇ ਨੇ। ਕਾਫੀ ਹਫ਼ਤੇ ਬੀਤ ਜਾਂਦੇ ਨੇ, ਉਹਦੀ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੁੰਦਾ। ਮਹੀਨੇ ਬੀਤਦੇ ਨੇ ਪਰ ਉਹ ਉੱਦਾਂ ਹੀ ਆ, ਕੁਝ ਵੀ ਉਹਦੀ ਹਾਲਤ ਦੇ ਵਿੱਚ ਫਰਕ ਦੇਖਣ ਨੂੰ ਨਹੀਂ ਮਿਲਦਾ ਰਵੀ ਸਿੰਘ ਦੀ ਹਾਲਤ ਦੇ ਵਿੱਚ।
ਤਕਰੀਬਨ 1 ਸਾਲ ਬਾਅਦ ਜੀ ਰਵੀ ਸਿੰਘ ਹਰਕਤ ਕਰਨੀ ਸ਼ੁਰੂ ਕਰਦਾ, ਆਪਣੀਆਂ ਭਾਵਨਾਵਾਂ ਨੂੰ ਜ਼ਾਹਰ ਕਰਨਾ ਸ਼ੁਰੂ ਕਰਦਾ ਤੇ ਰੱਬ ਦੀ ਮਿਹਰ ਹੋਈ ਉਹਦੇ ਤੇ, ਉਹ ਬੋਲਣਾ ਸ਼ੁਰੂ ਕਰ ਦਿੰਦਾ। ਤੇ ਜਿੱਦਾਂ ਹੀ ਉਹ ਇੱਕ ਤਰ੍ਹਾਂ ਨਾਲ ਹੋਸ਼ ਦੇ ਵਿੱਚ ਆਇਆ ਸੀ, ਹੋਸ਼ ਦੇ ਵਿੱਚ ਆ ਕੇ ਆਪਣੇ ਪਿਓ ਬੂਟਾ ਸਿੰਘ ਦੇ ਮੂਹਰੇ ਇਹੋ ਜਿਹੇ ਭੇਦ ਖੋਲ੍ਹਦਾ ਵਾ ਕਿ ਬੂਟਾ ਸਿੰਘ ਹੈਰਾਨ ਰਹਿ ਜਾਂਦਾ ਸੁਣ ਕੇ। ਬੂਟਾ ਸਿੰਘ ਕੁਝ ਨਹੀਂ ਕਰਦਾ, ਸਿੱਧਾ ਪੁਲਿਸ ਨੂੰ ਸ਼ਿਕਾਇਤ ਕਰਦਾ ਤੇ ਘਰੇ ਬੁਲਾਉਂਦਾ। ਪੁਲਿਸ ਜਦੋਂ ਘਰੇ ਆਉਂਦੀ ਆ ਤਾਂ ਜਿਹੜਾ ਰਵੀ ਸਿੰਘ ਸੀ ਉਹ ਸਾਰੀ ਗੱਲਬਾਤ, ਜਿਹੜਾ ਵੀ ਉਹਦੇ ਦਿਲ ਦੇ ਵਿੱਚ ਰਾਜ ਸੀ, ਉਹ SHO ਸਾਹਿਬ ਦੇ ਮੂਹਰੇ ਖੋਲ੍ਹਣ ਲੱਗ ਜਾਂਦਾ ਤੇ SHO ਵੀ ਹੈਰਾਨ ਹੋ ਗਿਆ ਸੀ ਉਹਦੀ ਗੱਲ ਸੁਣ ਕੇ। ਇਹੋ ਜਿਹੀ ਕਿਹੜੀ ਗੱਲ ਸੀ? ਦਰਅਸਲ ਰਵੀ ਸਿੰਘ ਨੇ ਦੱਸਿਆ ਕਿ ਉਹਦਾ ਐਕਸੀਡੈਂਟ ਨਹੀਂ ਹੋਇਆ ਸੀ। ਜਦੋਂ ਉਸ ਦਿਨ ਜਿਹੜੀ ਉਹ ਰਾਤ ਸੀ 10 ਦਸੰਬਰ 2021 ਦੀ, ਉਹ ਰੋਜ਼ ਦੇ ਵਾਂਗੂ ਘਰ ਵਾਪਸ ਆ ਰਿਹਾ ਸੀ ਤਾਂ ਰਾਹ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੇ ਉਹਨੂੰ ਘੇਰਿਆ, ਜਿਨ੍ਹਾਂ ਦੇ ਨਾਮ ਨੇ ਬਹਾਦਰ ਸਿੰਘ ਤੇ ਦੀਪ ਸਿੰਘ। ਉਹਦੇ ਪਿੱਛੇ ਲੱਗਦੇ ਨੇ, ਉਹਨੂੰ ਰੋਕਦੇ ਨੇ, ਉਹਦੇ ਨਾਲ ਮਾਰ ਕੁੱਟ ਕਰਦੇ ਨੇ। ਫਿਰ ਉਹਨੂੰ ਬਿਲਾਸਪੁਰ ਦੇ ਪੈਟਰੋਲ ਪੰਪ ਦੇ ਵਿੱਚ ਜਿਹੜਾ ਖਾਲੀ ਪਿਆ ਸੀ, ਬੰਦ ਪਿਆ ਸੀ, ਉੱਥੇ ਲੈ ਕੇ ਜਾਂਦੇ ਨੇ। ਉੱਥੇ ਜਾ ਕੇ ਉਹਦੇ ਨਾਲ ਮਾਰ ਕੁੱਟ ਕਰਦੇ ਨੇ, ਉਹਦੇ ਸਿਰ ਦੇ ਵਿੱਚ ਰਾੜਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਇਸ ਹਿਸਾਬ ਦੇ ਨਾਲ ਵਾਰ ਕੀਤੇ ਜਾ ਰਹੇ ਸੀ ਕਿ ਉਹ ਬਚ ਨਾ ਸਕੇ, ਉਹ ਮਰ ਜਾਵੇ। ਜਦੋਂ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਜਿਹੜਾ ਰਵੀ ਸਿੰਘ ਉਹ ਚਲਿਆ ਜਾਂਦਾ ਤਾਂ ਉਹੀ ਦੋ ਬੰਦੇ ਘਰੇ ਫੋਨ ਕਰਦੇ ਨੇ। ਜਿਹੜਾ ਫੋਨ ਘਰੇ ਆਇਆ ਸੀ ਉਹ ਹੋਰ ਕਿਸੇ ਨੇ ਨਹੀਂ, ਉਹ ਦੋ ਹਮਲਾਵਰਾਂ ਨੇ ਹੀ ਕੀਤਾ ਸੀਗਾ। ਇਸ ਤੋਂ ਬਾਅਦ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਉਹਨੂੰ ਹਸਪੀਟਲ ਲੈ ਗਏ ਤੇ ਬਾਅਦ ਦੇ ਵਿੱਚ ਉਹ ਕੋਮਾ ਦੇ ਵਿੱਚ ਚਲਿਆ ਗਿਆ। ਤੇ ਇਹ ਵਾਰ ਦੇ ਪਿੱਛੇ ਦੀ ਕਹਾਣੀ, ਹਮਲਾਵਰ ਕੌਣ ਸੀ, ਇਹ ਵੀ ਉਹਨੂੰ ਪਛਾਣ ਸੀਗੀ ਰਵੀ ਸਿੰਘ ਨੂੰ। ਤੇ ਇੱਕ ਹੋਰ ਜਿਹੜਾ ਭੇਦ ਉਹ ਪੁਲਿਸ ਦੇ ਮੂਹਰੇ ਖੋਲ੍ਹਦਾ ਵਾ ਕਿ ਉਹਦੀ ਜਿਹੜੀ ਪਤਨੀ ਆ ਰਿੰਪੀ ਕੌਰ, ਉਹ ਸਹੀ ਨਹੀਂ ਆ ਕਰੈਕਟਰ ਦੀ, ਉਹਦਾ ਜਿਹੜਾ ਆਸ਼ਿਕ ਮੇਰੇ ਤੇ ਵਾਰ ਕਰਨ ਦੇ ਲਈ ਆਇਆ ਸੀ ਤੇ ਦੂਜਾ ਬੰਦਾ ਜਿਹੜਾ ਉਹਦੇ ਨਾਲ ਆਇਆ ਸੀ ਉਹ ਹੋਰ ਕੋਈ ਨਹੀਂ, ਮੇਰਾ ਸਾਲਾ ਸੀ, ਜਾਣੀ ਕਿ ਰਿੰਪੀ ਕੌਰ ਦਾ ਭਰਾ ਨਾਲ ਹਮਲਾ ਕਰਨ ਦੇ ਲਈ ਆਇਆ ਸੀ। ਫਿਰ ਰਵੀ ਸਿੰਘ ਦੱਸਦਾ ਕਿ ਬਰਨਾਲੇ ਜ਼ਿਲ੍ਹੇ ਦਾ ਰਹਿਣ ਵਾਲਾ ਬਹਾਦਰ ਸਿੰਘ, ਉਹਦੀ ਪਤਨੀ ਦੇ ਨਾਲ ਉਹਦੇ ਨਜਾਇਜ਼ ਸਬੰਧ ਨੇ ਤੇ ਬਹੁਤ ਦੇਰ ਬਾਅਦ ਰਵੀ ਸਿੰਘ ਨੂੰ ਪਤਾ ਲੱਗ ਸਕਿਆ। ਇਹਦਾ ਕਾਰਨ ਇਹ ਸੀ ਕਿ ਜਿਹੜੀ ਰਿੰਪੀ ਕੌਰ ਆ ਕਦੇ ਵੀ ਸ਼ੋਅ ਨਹੀਂ ਸੀ ਕਰਦੀ, ਉਹਦਾ ਰਵੱਈਆ ਇਹੋ ਜਿਹਾ ਹੁੰਦਾ ਸੀਗਾ ਰਵੀ ਸਿੰਘ ਲਈ ਕਿ ਉਹਨੂੰ 1% ਵੀ ਸ਼ੱਕ ਨਹੀਂ ਸੀ ਹੋ ਸਕਦਾ ਕਿ ਮੇਰੀ ਘਰਵਾਲੀ ਇੱਦਾਂ ਵੀ ਕਰ ਸਕਦੀ ਆ। ਪਰ ਇਹ ਚੀਜ਼ਾਂ ਅਕਸਰ ਮੈਂ ਕਹਿਣਾ ਹੁੰਦਾ ਬਹੁਤੀ ਦੇਰ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ। ਜਿਹੜੇ ਇਹੋ ਜਿਹੇ ਖੇਖਣ ਨੇ ਜਿਹੜੀਆਂ ਔਰਤਾਂ ਕਰਦੀਆਂ ਨੇ, ਉਹ ਜ਼ਿਆਦਾ ਦੇਰ ਨਹੀਂ ਲੁਕੇ ਰਹਿੰਦੇ ਹੁੰਦੇ, ਸਾਹਮਣੇ ਆ ਹੀ ਜਾਂਦੇ, ਅਸਲੀਅਤ ਸਾਹਮਣੇ ਆ ਹੀ ਜਾਂਦੀ ਆ। ਸੋ ਰਿੰਪੀ ਕੌਰ ਦੀ ਵੀ ਅਸਲੀਅਤ ਰਵੀ ਸਿੰਘ ਦੇ ਮੂਹਰੇ ਆ ਜਾਂਦੀ ਆ। ਰਵੀ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਮੇਰੀ ਘਰਵਾਲੀ ਮੇਰੇ ਇੰਨੇ ਪਿਆਰ ਦੇਣ ਦੇ ਬਾਵਜੂਦ ਵੀ ਬਾਹਰ ਖੇਹ ਖਾਂਦੀ ਫਿਰਦੀ ਆ।
ਇਹਦਾ ਬਹਾਦਰ ਸਿੰਘ ਨਾਮ ਦੇ ਬੰਦੇ ਦੇ ਨਾਲ ਚੱਕਰ ਆ ਤੇ ਇਹਦਾ ਭਰਾ ਵੀ ਇਹਨੂੰ ਸਪੋਰਟ ਕਰਦਾ ਕਿ ਉਹਦੇ ਨਾਲ ਰਵੇ। ਹੁਣ ਇਹਦੇ ਪਿੱਛੇ ਕੀ ਕਾਰਨ ਆ? ਇੱਕ ਭਰਾ ਆਪਣੀ ਭੈਣ ਦਾ ਘਰ ਕਿਉਂ ਪੱਟ ਰਿਹਾ? ਇਹ ਨਹੀਂ ਗੱਲ ਸਮਝ ਆਈ। ਇਸ ਤੋਂ ਬਾਅਦ ਜੀ ਰਵੀ ਸਿੰਘ ਇਹੋ ਜਿਹਾ ਬੰਦਾ ਸੀ ਕਿ ਉਹ ਮਾਰ ਕੁੱਟ ਨਹੀਂ ਸੀ ਕਰਨ ਵਾਲਾ ਤੇ ਨਾ ਉਹਨੂੰ ਛੱਡਣ ਵਾਲਾ ਸੀ। ਪਰਿਵਾਰ ਬਾਰੇ ਸੋਚਦਾ ਵਾ, ਇਹ ਸੋਚਦਾ ਕਿ ਸ਼ਾਇਦ ਇਹ ਸੁਧਰ ਜਾਊਗੀ ਤੇ ਬੰਦਸ਼ਾਂ ਜਿਹੜੀਆਂ ਉਹ ਜ਼ਰੂਰ ਉਹਦੇ ਤੇ ਲਗਾ ਦਿੱਤੀਆਂ ਜਾਂਦੀਆਂ ਨੇ ਹੁਣ, ਜੋ ਪਹਿਲਾਂ ਵਾਂਗੂ ਉਹ ਮਿਲਦੇ ਵੀ ਸੀ। ਇਦੋਂ ਰਵੀ ਸਿੰਘ ਤੋਂ ਚੋਰੀ ਚੋਰੀ ਰਿੰਪੀ ਕੌਰ ਬਹਾਦਰ ਸਿੰਘ ਨੂੰ ਮਿਲ ਵੀ ਲੈਂਦੀ ਸੀ। ਹੁਣ ਉਹ ਸਾਰਾ ਕੁਝ ਬੰਦ ਹੋ ਚੁੱਕਿਆ ਸੀਗਾ। ਰਵੀ ਸਿੰਘ ਨਾਲ ਜ਼ਰੂਰ ਰਹਿ ਰਿਹਾ ਸੀ ਰਿੰਪੀ ਕੌਰ ਦੇ, ਪਰ ਪਹਿਲਾਂ ਵਾਲੀ ਗੱਲ ਨਹੀਂ ਸੀ। ਕਲੇਸ਼ ਰਹਿੰਦਾ ਸੀ, ਘਰ ਦਾ ਮਾਹੌਲ ਖਰਾਬ ਹੋ ਚੁੱਕਿਆ ਸੀ, ਲੜਾਈ ਝਗੜੇ ਇਹਨਾਂ ਦੇ ਵਿੱਚ ਅਕਸਰ ਹੁੰਦੇ ਰਹਿੰਦੇ ਸੀ ਤੇ ਰਿੰਪੀ ਕੌਰ ਇਸ ਗੱਲ ਤੋਂ ਪਰੇਸ਼ਾਨ ਹੋ ਜਾਂਦੀ ਆ ਤੇ ਇਸ ਗੱਲ ਤੋਂ ਵੀ ਪਰੇਸ਼ਾਨ ਸੀ ਕਿ ਉਹ ਆਪਣੇ ਆਸ਼ਿਕ ਬਹਾਦਰ ਸਿੰਘ ਨੂੰ ਕਿਉਂ ਨਹੀਂ ਮਿਲ ਪਾ ਰਹੀ, ਉਹਦੇ ਨਾਲ ਖੁੱਲ੍ਹ ਕੇ ਗੱਲਬਾਤ ਕਿਉਂ ਨਹੀਂ ਕਰ ਪਾ ਰਹੀ। ਤੇ ਇਹੋ ਜਿਹੀ ਉਹ ਜਨਾਨੀ ਸੀ, ਉਹਨੂੰ ਰਵੀ ਸਿੰਘ ਨੂੰ ਛੱਡਣਾ ਮਨਜ਼ੂਰ ਸੀ, ਪਰ ਉਹ ਬਹਾਦਰ ਸਿੰਘ ਆਪਣੇ ਆਸ਼ਿਕ ਨੂੰ ਨਹੀਂ ਸੀ ਛੱਡਣਾ ਚਾਹੁੰਦੀ। ਜੇ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਹੋਵੇ ਤਾਂ ਉਹ ਬਹਾਦਰ ਸਿੰਘ ਨੂੰ ਚੁਣ ਰਹੀ ਸੀ। ਪਰ ਆਪਣੀ ਇੱਜ਼ਤ ਦਾ ਵੀ ਖਿਆਲ ਸੀ ਉਹਨੂੰ ਕਿ ਮੇਰੀ ਇੱਜ਼ਤ ਵੀ ਰਹਿ ਜੇ ਤੇ ਮੈਂ ਬਹਾਦਰ ਸਿੰਘ ਦੇ ਨਾਲ ਸਾਰਾ ਕੁਝ ਕਰਦੀ ਵੀ ਰਹਾਂ। ਤਾਂ ਇਹਦੇ ਲਈ ਇਹ ਰਲ ਕੇ ਇੱਕ ਸਕੀਮ ਬਣਾਉਂਦੇ ਨੇ ਕਿ ਜਿਹੜਾ ਰਵੀ ਸਿੰਘ ਆ ਇਹਨੂੰ ਰਾਹ ਦੇ ਵਿੱਚੋਂ ਹਟਾ ਦਿੰਦੇ ਆ, ਇਹਨੂੰ ਮਾਰ ਦਿੰਦੇ ਆ, ਉਹਨੂੰ ਹਾਦਸੇ ਦਾ ਰੂਪ ਦੇ ਦਾਂਗੇ, ਐਕਸੀਡੈਂਟ ਦਾ ਰੂਪ ਦੇ ਦਾਂਗੇ। ਤੇ ਇਸ ਮਕਸਦ ਦੇ ਨਾਲ ਉਸ ਰਾਤ ਨੂੰ ਇਹ ਦੋਨੋਂ ਹਮਲਾਵਰ ਆਏ, ਉਹਦੇ ਤੇ ਵਾਰ ਕੀਤਾ। ਇਹ ਸੋਚ ਕੇ ਵਾਰ ਕੀਤਾ ਕਿ ਇਹਨੇ ਬਚਣਾ ਨਹੀਂ ਤੇ ਜੇ ਇਹਦੇ ਵਿੱਚ ਸਾਹ ਬਾਕੀ ਨੇ, ਜਦ ਤੱਕ ਇਹਦੇ ਪਰਿਵਾਰ ਵਾਲੇ ਆਉਣਗੇ ਜਾਂ ਜਦ ਤੱਕ ਇਹਨੂੰ ਹਸਪੀਟਲ ਲੈ ਕੇ ਜਾਣਗੇ ਉਦੋਂ ਤੱਕ ਇਹ ਮਰ ਜੂਗਾ। ਪਰ ਉਹਦੀ ਕਿਸਮਤ ਦੇਖੋ ਰਵੀ ਸਿੰਘ ਦੀ ਕਿ ਉਹ ਬਚ ਗਿਆ, ਉਹ ਕੋਮਾ ਦੇ ਵਿੱਚ ਚਲਿਆ ਗਿਆ ਤੇ ਸਾਲ ਬਾਅਦ ਕੋਮਾ ਤੋਂ ਬਾਹਰ ਵੀ ਆ ਗਿਆ। ਤੇ ਜਿਹਨੂੰ ਪਰਮਾਤਮਾ ਨੇ ਰੱਖਣਾ ਹੋਵੇ ਉਹਨੂੰ ਕੋਈ ਨਹੀਂ ਮਾਰ ਸਕਦਾ। ਰਵੀ ਸਿੰਘ ਉਹਨਾਂ ਦੇ ਵਿੱਚੋਂ ਇੱਕ ਸੀਗਾ। ਸਾਰਾ ਕੁਝ ਕਰਨ ਵਾਲੀ ਰਿੰਪੀ ਕੌਰ ਸੀ, ਉਹਦਾ ਭਰਾ ਸੀ ਤੇ ਉਹਦਾ ਆਸ਼ਿਕ ਬਹਾਦਰ ਸਿੰਘ ਸੀ। ਉਹਨਾਂ ਨੇ ਕਦੇ ਨਹੀਂ ਸੋਚਿਆ ਹੋਊਗਾ ਕਿ ਐਦਾਂ ਵੀ ਹੋ ਸਕਦੀ ਆ ਸਾਡੇ ਨਾਲ ਵੀ, ਅਸੀਂ ਜਿਹਨੂੰ ਮਾਰਨ ਦੇ ਲਈ ਚੱਲੇ ਆ, ਕੱਲ੍ਹ ਨੂੰ ਉਹੀ ਬੰਦਾ ਸਾਡੇ ਖਿਲਾਫ ਸ਼ਿਕਾਇਤ ਕਰਕੇ ਸਾਨੂੰ ਜੇਲ੍ਹ ਦੇ ਵਿੱਚ ਭੇਜ ਦੂਗਾ। ਸੋ ਪੁਲਿਸ ਜਦੋਂ SHO ਸਾਹਿਬ ਇਹ ਸਾਰੀ ਗੱਲਬਾਤ ਸੁਣਦੇ ਆ, ਰਿੰਪੀ ਕੌਰ ਨੂੰ, ਬਹਾਦਰ ਸਿੰਘ ਨੂੰ ਤੇ ਦੀਪ ਸਿੰਘ, ਇਹ ਤਿੰਨ ਜਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ, ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਤੇ ਜੋ ਬਣਦੀ ਕਾਰਵਾਈ ਆ ਇਹਨਾਂ ਦੇ ਉੱਤੇ ਕੀਤੀ ਜਾਂਦੀ ਆ ਜੀ। ਸੋ ਦੋਸਤੋ, ਇਹ ਇੱਕ ਵਾਰੀ ਫੇਰ ਸ਼ਰਮਸਾਰ ਹੋ ਗਏ ਰਿਸ਼ਤੇ। ਰਵੀ ਸਿੰਘ ਬਹੁਤ ਭੋਲਾ ਭਾਲਾ ਬੰਦਾ ਸੀ, ਸਾਊ ਬੰਦਾ ਸੀ ਤੇ ਰਿੰਪੀ ਕੌਰ ਨੇ ਇਹੋ ਜਿਹਾ ਕੁਝ ਕਿਉਂ ਕੀਤਾ? ਜਾਂ ਇਹ ਕਹਿ ਸਕਦੇ ਹਾਂ ਕਿ ਭੋਲੇ ਭਾਲੇ ਸਾਊ ਬੰਦਿਆਂ ਦੇ ਨਾਲ ਹੀ ਇਹੋ ਜਿਹਾ ਕੁਝ ਹੁੰਦਾ ਵਾ।
ਇਹ ਇਕੱਲੀਆਂ ਔਰਤਾਂ ਦੀ ਗੱਲ ਨਹੀਂ, ਤੁਸੀਂ ਮੇਰੀਆਂ ਭੈਣਾਂ ਜੇ ਦੇਖਦੀਆਂ ਨੇ ਉਹ ਨਾਰਾਜ਼ ਨਾ ਹੋ ਜਾਣ ਕਿ ਹਮੇਸ਼ਾ ਔਰਤਾਂ ਨੂੰ ਹੀ ਮਾੜਾ ਕਹਿਣਾ ਵਾ ਮੈਂ। ਗੱਲ ਇੱਥੇ ਜਿਹੜੇ ਮਰਦ ਨੇ ਕਈ ਉਹ ਵੀ ਗਲਤ ਨੇ, ਭੋਲੀਆਂ ਭਾਲੀਆਂ ਔਰਤਾਂ ਦਾ ਉਹ ਵੀ ਫਾਇਦਾ ਚੱਕ ਲੈਂਦੇ ਨੇ। ਸੋ ਉੱਥੇ ਇਨਸਾਨ ਦੀ ਗੱਲ ਆ ਜਾਂਦੀ ਹੈ ਕਿ ਮੱਤ ਇਨਸਾਨ ਦੀ ਮਾਰੀ ਜਾਂਦੀ ਹੁੰਦੀ ਆ। ਸੋ ਇੱਥੇ ਮਾਰੀ ਗਈ ਰਿੰਪੀ ਕੌਰ ਦੀ। ਇੱਕ ਹੱਸਦਾ ਖੇਡਦਾ ਪਰਿਵਾਰ ਇਹਨੇ ਆਪ ਤਬਾਹ ਕਰ ਲਿਆ। ਹੁਣ ਰੱਬ ਉਹਨੂੰ ਲੰਮੀ ਉਮਰ ਕਰੇ ਰਵੀ ਸਿੰਘ ਨੂੰ, ਤੇ ਉਹਦੇ ਜਿਹੜੇ ਮਾਂ-ਬਾਪ ਨੇ ਉਹਨਾਂ ਨੇ ਅੱਗੇ ਦੀ ਜ਼ਿੰਦਗੀ ਜਿਉਣ ਬਾਰੇ ਕੋਈ ਨਾ ਕੋਈ ਜ਼ਰੀਆ ਲੱਭ ਲਿਆ ਹੋਣਾ, ਪਰ ਇਹਨੇ ਹੁਣ ਆਪਣੀ ਜ਼ਿੰਦਗੀ ਦਾ ਕੀ ਬਣਾ ਲਿਆ ਰਿੰਪੀ ਕੌਰ ਨੇ। ਇਹਨੂੰ ਤਾਂ ਆਪਣੀ ਜ਼ਿੰਦਗੀ ਆ ਮੇਰੇ ਹਿਸਾਬ ਨਾਲ ਕਾਫੀ ਸਾਲ ਜੇਲ੍ਹ ਦੇ ਵਿੱਚ ਕੱਢਣੀ ਪਊਗੀ, ਤੇ ਬਾਕੀ ਇਹਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਜੇਲ੍ਹ ਦੀ ਹਵਾ ਹੁਣ ਖਾਣੀ ਪਊਗੀ। ਸੋ ਕੀ ਵਿਚਾਰ ਨੇ ਜੀ ਤੁਹਾਡੇ ਇਸ ਸਟੋਰੀ ਦੇ ਬਾਰੇ, ਰੀਅਲ ਸਟੋਰੀ ਦੇ ਬਾਰੇ ਜਿਹੜੀ ਵਾਪਰੀ ਮੋਗੇ ਦੇ ਮਹਿਣਾ ਪਿੰਡ ਦੇ ਵਿੱਚ? ਤੇ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਦਿਓ। ਅਗਲੀ ਵੀਡੀਓ ਦੇ ਵਿੱਚ ਮਿਲਦਾ ਜੀ ਮੈਂ ਕੋਈ ਹੋਰ ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ।